ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਾਈ ਤਾਜ਼ੀਆਂ ਸੂਈਆਂ ਵੀਆਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਦੇਵੀ ਲਾਲ ਖਾਨ ਜੀ, ਪਿੰਡ ਚੀਦਾ, ਤਹਿਸੀਲ ਬਾਘਾ ਪੁਰਾਣਾ, ਡਿਸਟ੍ਰਿਕਟ ਮੋਗਾ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਸੁਖਨੰਦਾ ਠੱਠੀ ਭਾਈ ਹੈ ਜੀ, ਮਾੜੀ ਮੁਸਤਫਾ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 7973844954 ਜੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਤਾਜੀ ਸੂਈ ਹੈ, 4-5 ਦਿਨ ਹੋ ਗਏ ਸੂਈ ਨੂੰ ਵਹਿੜ ਨੂੰ, ਮਗਰ ਵੱਛੀ ਹੈ ਬਹੁਤ ਚੰਗੀ ਬਰੀਡ ਵਾਲੀ।
ਬੱਚਾ ਮਗਰ ਵੱਛੀ, ਵੱਛੀ ਬੜੀ ਚੰਗੀ ਹੈ ਨਾ।
ਹਾਂਜੀ, ਮੂੰਹੋਂ ਦੋ ਦੰਦ ਆ ਜੀ, ਪੂਰੀ ਬਰੀਡ ਵਾਲੀ ਵੱਛੀ ਹੈ ਜੀ।
ਕਿਆ ਬਾਤ ਹੈ, ਬੱਚਾ ਦੇਖੋ ਕਰਮ ਵਾਲੀ ਨੇ ਦਿੱਤਾ, ਵੱਛੀ ਨੂੰ ਜਨਮ ਦਿੱਤਾ। ਵੱਛੀ ਇੱਕ ਨੰਬਰ ਆ ਬਈ, ਕੁਆਲਿਟੀ ਪ੍ਰਿੰਟ ਪ੍ਰਿੰਟ ਪੂਰਾ ਚੰਗਾ ਗਾ। ਕਿਆ ਬਾਤ ਆ ਬਈ। ਕਿੰਨਾ ਕੁ ਬਈ ਬੌਲਾ ਹੋਣਾ ਜਿਹੜਾ ਤਿਆਰ?
ਬੋਲਾ ਹੁਣ 20 ਲੀਟਰ ਦੁੱਧ ਰੈਡੀ ਹੈ ਵੀਰੇ, ਦੁੱਧ ਪਾ ਦੂਗੀ ਵੱਛੀ 28-27 ਲੀਟਰ ਆਰਾਮ ਨਾਲ ਖੁੱਲਾ।
ਠੀਕ ਆ ਬਾਈ। ਠੀਕ ਆ। ਚਵਾਈ ਚੁਈ ਕਿਵੇਂ ਆ ਬਾਈ?
ਚਵਾਈ ਚੂਈ ਦੀ ਇੱਕ ਨੰਬਰ ਆ ਵੀਰੇ।
ਥਣ ਦੇਖੋ ਬਾਈ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਚਵਾਈ ਚੁਈ ਬਾਈ ਕਹਿੰਦਾ ਇੱਕ ਨੰਬਰ, ਆਰਡਰ ਕਮਾਲ ਦਾ।
ਤੋਰ ਕੇ ਦਿਖਾ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਚੰਗਾ, ਪਲੀ ਵੀ ਚੰਗੀ ਆ, ਬਰੀਡ ਚੰਗੀ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਬਾਈ, ਸੂਈ ਸਵਾਈ ਆ।
ਬਾਕੀ ਵਜਨ ਵਾਲੀ ਹੈ ਵੀਰੇ ਪੂਰੀ, ਐ ਨਹੀਂ ਕੋਈ।
ਹਾਂ, ਵੱਡੀ ਗੱਲ ਬੱਚਾ ਵੀ, ਹਾਂ ਵੱਛੀ ਦੇਤੀ, ਵੱਛੀ ਨੇ ਵੀ ਕਿਉਂ ਨਾਲ ਹੀ ਤਿਆਰ ਹੋ ਜਾਣਾ।
ਮਗਰ ਬੱਚਾ ਬਹੁਤ ਚੰਗਾ, ਮਗਰ ਵੱਛੀ ਹੈ ਮਗਰ।
ਤੋਰਾ ਦੇਖੋ ਕਰਮ ਵਾਲੀ ਦਾ, ਇੱਕ ਨੰਬਰ ਤੋਰਾ ਬਾਈ, ਕਿਆ ਬਾਤ ਆ।
ਆ ਗਿੱਲੇ ਚ ਕਿਉਂ ਲਈ ਜਾਂਦਾ?
ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ ਬਾਈ।
ਉਹ ਨਹੀਂ ਅਕਲ ਭੈਣ।
ਤੋਰੇ ਦੀ ਇੱਕ ਨੰਬਰ ਆ, ਫੇਸ ਦੀ ਬਿਊਟੀ ਲੈ ਕਮਾਲ ਆ ਬਾਈ, ਕਿਆ ਬਾਤ ਆ।
ਇੱਧਰ ਤੋਰ ਦੇ।
ਕੀ ਮੁੱਲ ਆ ਬਾਈ? ਜਾਇਜ਼ ਜਾਇਜ਼ ਹੀ ਹੋ।
ਮੁੱਲ ਫੋਨ ਤੇ ਹੋਊਗਾ ਵੀਰੇ, ਮੁੱਲ ਜਾਇਜ਼ ਹੀ ਹੋਊਗਾ ਜੀ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ।
ਹਾਂਜੀ,
ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ। ਵੈੜ ਚੰਗੀ ਆ, ਢਾਂਚਾ ਚੰਗਾ, ਥਣ ਬਹੁਤ ਚੰਗਾ।
ਵੈੜ ਚੰਗੀ ਹੈ, ਬਾਕੀ ਫਾਰਮ ਦੀ ਵੈੜ ਆ ਵੀਰੇ, ਕੋਈ ਲੋਕਲ ਨਹੀਂ ਗੀ।
ਓਕੇ ਬਾਈ, ਠੀਕ ਆ ਬਾਈ।
ਹਜੇ ਮੂਹਰੋਂ ਦੋ ਦੰਦ ਹੀ ਹੈ ਮੂੰਹ। ਹਾਂਜੀ, ਮਗਰ ਵੱਛੀ ਬਹੁਤ ਕੁਆਲਿਟੀ, ਸੈਕਸਡ ਸੀਮਨ ਭਰਿਆ ਸੀ ਤੇ ਵੱਛੀ ਬਹੁਤ ਚੰਗੀ।
ਬਰੀਡ ਬਹੁਤ ਆ ਨਾ ਵੈੜ ਤੇ ਬਾਈ ਕਹਿੰਦੇ।
ਦੁੱਧ 20 ਲੀਟਰ ਹੁਣ ਤਿਆਰ ਹੈ ਜੀ ਆਪਣੇ ਘਰੇ, ਭਾਵੇਂ ਕੋਈ ਦੋ ਟਾਈਮ ਚੋਲੇ, ਚਾਰ ਟਾਈਮ ਚੋਲੇ।
ਠੀਕ ਆ ਬਾਈ।
ਠੀਕ ਹੈ ਜੀ, ਕਈ ਵਾਰੀ ਓਪਰਾ ਕਰ ਜਾਂਦਾ ਪਸ਼ੂ, ਗਾਂਹ ਜਾ ਕੇ ਜੀ ਨਹੀਂ ਲਾਉਂਦਾ, ਅਗਲਾ ਲਾਂਭਾ ਦੇਈ ਜਾਂਦਾ ਹਨਾ।
ਸਹੀ ਆ ਬਾਈ,
ਸਾਡੇ ਘਰੇ ਭਾਵੇਂ ਦੋ ਟਾਈਮ ਚੋਲੇ, ਚਾਰ ਟਾਈਮ ਚੋਲੇ, ਸਾਨੂੰ ਕੋਈ ਇਤਰਾਜ਼ ਨਹੀਂ।
ਬਹੁਤ ਠੀਕ ਆ ਬਾਈ।
ਹਾਂਜੀ,
ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਜੀ?
ਇਹ ਤੀਜੇ ਸੂਏ ਸੂਈ ਹੈ ਜੀ, ਮਗਰ ਵੱਛਾ ਗਾ, ਤਾਜੀ ਸੂਈ ਅੱਜ ਆ, ਜੇਰ ਜੂਰ ਪੈ ਚੁੱਕੀ ਹੈ ਵੈੜ, ਦੇਖ ਸਕਦੇ ਹੋ ਤੁਸੀਂ।
ਠੀਕ ਹੈ। ਜੇਰ ਬਾਈ ਆ ਰੱਖੀ ਬੈਠਾ ਬਾਈ। ਹਾਂ,
ਹਾਂਜੀ, ਮੁੜ ਕੇ ਅਗਲਾ ਲਾਂਭਾ ਦਿੰਦਾ ਵੀ ਜੇਰ ਨਹੀਂ ਪਈ ਜਾਂ ਹੋਰ ਹਨਾ, ਦੇਖ ਸਕਦੇ ਹੋ ਤੁਸੀਂ।
ਜੇਰ ਕੰਪਲੀਟ ਆ, ਬੱਚਾ ਬੱਚਾ ਦੇਤਾ ਹੈ।
ਹਾਂਜੀ, ਬਾਕੀ
ਠੀਕ ਆ। ਆਰਡਰ ਕਮਾਲ ਆ ਬਾਈ, ਬਹੁਤ ਸੋਹਣਾ ਆਰਡਰ।
ਥਣ ਥੁਣ ਬਹੁਤ ਚੰਗਾ ਜੀ।
ਕਿੰਨਾ ਕੁ ਬੋਲਾ ਬੋਲਾ ਕੱਢਿਆ ਬਾਈ ਨੇ ਫਿਰ ਇਹਦਾ?
ਬੋਲਾ 4-5 ਕਿਲੋ ਕੱਢਿਆ ਜੀ, ਬੋਲਾ ਪਾ ਦੂ, ਦੁੱਧ ਪਾ ਦੂਗੀ 20 ਪਲੱਸ ਵੱਛੀ ਆਰਾਮ ਨਾਲ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂਜੀ, ਬਾਕੀ ਵਜਨ ਵਾਲੀ ਹੈ, ਕੱਦ ਕਾਠ ਵਾਲੀ ਹੈ ਜੀ।
ਫੇਸ ਬੜਾ ਚੰਗਾ, ਪ੍ਰਿੰਟ ਚੰਗਾ।
ਹੁਣ ਸੂਇਆ ਕਰਕੇ ਥੋੜਾ ਜਿਹਾ ਭੁੱਖੀ ਹੈ ਜੀ, ਖਾਧਾ ਪੀਤਾ ਨਹੀਂ ਹੈ ਜੀ ਕੋਈ।
ਠੀਕ ਆ ਬਾਈ।
ਹਾਂਜੀ,
ਮੁੱਲ ਬਾਈ ਫਿਰ ਜਾਇਜ਼ ਹੀ ਹੋ।
ਮੁੱਲ ਫੋਨ ਤੇ ਹੋਣਗੇ ਡਾਕਟਰ ਸਾਹਿਬ, ਜਾਇਜ਼ ਹੀ ਹੋਣਗੇ ਮੁੱਲ ਜੀ, ਕੋਈ ਜ਼ਿਆਦਾ ਨਹੀਂ।
ਓਕੇ ਬਾਈ, ਮੁੱਲ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦੇ ਆ, ਖਿੱਚ ਕੇ ਜੇ ਮੁੱਲ ਰੱਖਦਾ ਬਾਈ, ਬਾਹਲਾ ਮੁੱਲ ਨਹੀਂ ਕਰਦਾ, ਮੁੱਲ ਜਮਾਂ ਜਾਇਜ਼ ਹੋਣਗੇ ਫੋਨ ਤੇ ਬਾਈ।
ਹਾਂਜੀ,
ਤੋਰਾ, ਬਰੀਡ, ਪ੍ਰਿੰਟ, ਕੱਦ, ਸੂਈ ਸਵਾਈ, ਜੇਰ ਵੀ ਬਾਈ ਆ ਰੱਖੀ ਬੈਠਾ ਦੀ ਕੰਪਲੀਟ ਆ। ਤੋਰਾ ਦੇਖੋ ਕਰਮ ਵਾਲੀ ਦਾ, ਕੱਦ ਕੁੱਦ ਵਜਨ ਵੁਜਨ ਫੁੱਲ ਆ ਕਰਮ ਵਾਲੀ ਚ। ਮੁੱਲ ਬਾਹਲੇ ਨਹੀਂ, ਮੁੱਲ ਜਮਾਂ ਜਾਇਜ਼ ਹੋਣਗੇ, ਖਿੱਚ ਕੇ ਮੁੱਲ ਹੋਣਗੇ। ਥਣ ਇੱਕ ਨੰਬਰ। ਚਵਾਈ ਚੁਈ ਕਿਵੇਂ ਆ ਬਾਈ?
ਚੁਆਈ ਜੂਈ ਇੱਕ ਨੰਬਰ ਆ ਵੀਰੇ, ਚਾਹੇ ਦੋਨੇ ਪਾਸੇ ਬਹਿ ਕੇ ਦੁੱਧ ਕੱਢ ਲਓ, ਕੋਈ ਚੱਕਰ ਨੀ, ਲੱਤ ਨਹੀਂ ਛੱਡਣੀ।
ਠੀਕ ਆ ਬਾਈ, ਓਕੇ ਬਾਈ, ਠੀਕ ਆ ਬਾਈ।
ਹਾਂਜੀ, ਇੱਕ ਉਹ
ਵੈੜ ਬਾਈ ਆ ਵੀ ਬਹੁਤ ਚੰਗੀ ਆ, ਸੂਈ ਸਵਾਈ ਬਾਈ।
ਹਾਂਜੀ,
3 ਨੰਬਰ, ਕਿਹੜਾ ਸੂਆ ਜੀ?
ਇਹ ਦੂਜੇ ਸੂਏ ਸੂੰਦੀ ਹੈ ਜੀ।
ਕਿੰਨੇ ਦਿਨ ਲਊ?
ਦਿਨ ਲੈ ਜੂ 7-8 ਦਿਨ, ਦੁੱਧ ਪਾ ਦੂਗੀ 13-14 ਲੀਟਰ ਖੁੱਲਾ, ਜਿਵੇਂ ਕਿਸੇ ਨੇ ਛੋਟਾ ਬਜਟ ਲਾਉਣਾ, ਛੋਟਾ ਭਾਅ ਲਾਉਣਾ।
ਸਹੀ ਆ ਬਾਈ।
ਹਾਂਜੀ, ਬਲੈਕ ਜਰਸੀ ਹੈ। ਹਾਂਜੀ,
ਠੀਕ ਆ ਬਾਈ।
ਖੋਲੀ ਬਾਈ, ਤੋਰ ਕੇ ਦਿਖਾਈ।
ਤੋਰ ਕੇ ਦਿਖਾ ਦਿਓ।
ਬਰੀਡ ਇੱਕ ਨੰਬਰ ਆ ਬਾਈ, ਅਡਰ ਕਮਾਲ ਦਾ, ਥਣ ਬਹੁਤ ਚੰਗਾ ਤੇ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ। ਮੁੱਲ ਬਾਈ ਇਹਦਾ?
ਮੁੱਲ ਇਹਦੇ ਫੋਨ ਤੇ ਕਰਾਂਗੇ ਡਾਕਟਰ ਸਾਹਿਬ।
ਜਾਇਜ਼ ਹੀ ਹੋ?
ਹਾਂ, ਜਾਇਜ਼ ਹੀ ਹੋਊਗਾ ਜੀ।
ਠੀਕ ਆ ਬਾਈ, ਮੁੱਲ ਬਾਈ ਫੋਨ ਤੇ ਹੋ ਜੂ, ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੀ ਹੋਊਗਾ। ਵੈੜ ਚੰਗੀ ਆ, ਬਰੀਡ ਵਾਲੀ ਆ ਬਾਈ।
ਬਾਕੀ ਜਿਵੇਂ ਕਿਸੇ ਛੋਟਾ ਬਜਟ ਹੁੰਦਾ ਸੀ, 13-14 ਲੀਟਰ ਦੁੱਧ ਪਾਈ ਜਾਣਾ ਕਿਸੇ ਬੰਦੇ ਨੇ ਘਰੇਲੂ ਘਰੇ ਦੁੱਧ ਪੀਣ ਵਾਸਤੇ ਲੈਣਾ। ਵੈੜ ਕੋਈ ਮਾੜੀ ਨਹੀਂ, ਬਾਕੀ ਮੱਝਾਂ ਵਰਗਾ ਦੁੱਧ ਹੋਊਗਾ, ਫੈਟ ਫੂਟ ਚੰਗੀ ਆਊਗੀ ਜੀ।
ਸਹੀ ਆ ਬਾਈ।
ਹਾਂਜੀ।
ਸਹੀ ਆ। ਤੇ ਨਗ ਸੀ ਭਰਾ ਕੋਲੇ ਬਾਈ ਤਿੰਨ, ਤਿੰਨੇ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।